ਸ਼ਬਦ ਸੋ ਯੁੱਧ ਨਸ਼ਿਆਂ ਵਿਰੁੱਧ ਹੁਣ ਤੱਕ ਸਰਕਾਰ ਦੀ ਜਿਹੜੀ ਹੈ, ਉਹ ਸਭ ਤੋਂ ਵੱਡੀ ਜਿਹੜੀ ਕਾਰਵਾਈ ਉਹ ਮੰਨੀ ਗਈ ਹੈ। ਸੋ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਹਰਮਨ ਪਿਆਰੇ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਜੀ ਘੁੰਮਣ ਸਾਹਿਬ, ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਕੇਪੀ ਸੰਧੂ ਸਾਹਿਬ, ਐਮਸੀ ਤੋਖੀ ਸਾਹਿਬ ਅਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਪਿਆਰੇ ਨਗਰ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਅਹਿਮ ਮੁੱਦੇ ਨੂੰ ਲੈ ਕੇ ਇੱਥੇ ਸਾਰੇ ਇਕੱਤਰ ਹੋਏ ਹਾਂ। ਪੰਜਾਬ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇੱਕ ਮੁਹਿੰਮ ਜਿਹੜੀ ਹੈ ਨਸ਼ਾ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਹੈ, ਜਿਹਦਾ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ। ਨਸ਼ਾ ਇੱਕ ਇੱਦਾਂ ਦੀ ਅਲਾਮਤ ਹੈ, ਇੱਕ ਇੱਦਾਂ ਦੀ ਬਿਮਾਰੀ ਹੈ ਅ, ਜਿਹਨੇ ਪੰਜਾਬ ਪੰਜਾਬ ਨੂੰ ਬਹੁਤ ਜਕੜ ਲਿਆ, ਬਹੁਤ ਨੁਕਸਾਨ ਪਹੁੰਚਾਇਆ। ਆਪਾਂ ਸਾਰੇ ਇਹਦੇ ਬਾਰੇ ਭਲੀ ਭਾਂਤੀ ਜਾਣਦੇ ਹਾਂ। ਤੇ ਬਹੁਤ ਲੰਬੇ ਸਮੇਂ ਤੋਂ ਪੰਜਾਬੀਆਂ ਦੀ ਇਹ ਮੰਗ ਸੀ ਕਿ ਨਸ਼ੇ ਦੇ ਖਿਲਾਫ ਕੁਝ ਇੱਦਾਂ ਦੀਆਂ ਕਾਰਵਾਈਆਂ ਕੀਤੀਆਂ ਜਾਣ ਜਾਂ ਨਸ਼ੇ ਦੇ ਖਿਲਾਫ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਵਿਰੁੱਧ ਇੱਦਾਂ ਦੀਆਂ ਕਾਰਵਾਈਆਂ ਹੋਣ ਕਿ ਨਸ਼ਾ ਜਿਹੜਾ ਉਹਨੂੰ ਖਤਮ ਕੀਤਾ ਜਾ ਸਕੇ। ਵੱਖ-ਵੱਖ ਸਮੇਂ ਦੇ ਸਰਕਾਰਾਂ ਨੇ ਕੁਝ ਉਪਰਾਲੇ ਕੀਤੇ, ਪਰ
ਫਤਿਹ ਦਿਓ। ਤਾੜੀਆਂ ਭਾਵਾਂ ਨਾ ਬਣਾ ਵਜਾਇਓ ਮੇਰੇ ਭਾਸ਼ਣ ਤੋਂ ਬਾਅਦ, ਫੇਰ ਮੁੜ ਕੇ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ। ਯੁੱਧ ਕਿਉਂ ਕਰਨਾ ਪੈਂਦਾ? ਯੁੱਧ ਇਸ ਤਰ੍ਹਾਂ ਕਰਨਾ ਕੋਈ ਕੋਈ ਬਹੁਤ ਹੀ ਵੱਡਾ ਦੁਸ਼ਮਣ ਅਗਾੜੀ ਆ ਜਾਏ ਤਾਂ। ਇੱਕ ਨਸ਼ਾ ਜਿਹੜਾ ਇੰਨਾ ਵੱਡਾ ਦੁਸ਼ਮਣ ਆ ਸਾਡੇ ਬੱਚਿਆਂ ਦਾ, ਸਾਡੀ ਜਵਾਨੀ ਨੂੰ ਖਾ ਰਿਹਾ। ਬਹੁਤ ਹੀ ਸਤਿਕਾਰਯੋਗ ਮੇਰੇ ਉਸਮਾਨ ਸ਼ਹੀਦ ਦੇ ਭੈਣੋ ਤੇ ਭਰਾਵੋ, ਤਾਂ ਸਟੇਜ ਤੇ ਬੈਠੇ ਹੋਏ ਸਾਡੇ ਬੀਡੀਪੀਓ ਸਾਹਿਬ, ਇੰਸਪੈਕਟਰ ਸਾਹਿਬ ਅਤੇ ਚੇਅਰਮੈਨ ਸਾਹਿਬ ਅਤੇ ਲਵਲੀ ਜੀ ਆਪਣੇ ਸਰਪੰਚ ਸਾਹਿਬ ਤੇ ਹੋਰ ਦਰਜਾ ਬਦਰਜਾ ਇਸ ਪਿੰਡ ਦੇ ਸਰਪੰਚ ਤੇ ਸਾਡੀ ਆਮ ਪਾਰਟੀ ਦੇ ਲੀਡਰ।
ਸਾਡੀ ਸਰਕਾਰ ਨੇ ਇੱਕ ਬਹੁਤ ਵੱਡਾ ਹਮਲਾ ਮਾਰਿਆ, ਕਿਉਂਕਿ ਉਹ ਆਪਣੇ ਹਲਕੇ ਦੇ ਸਾਰੇ ਬੱਚਿਆਂ ਨੂੰ ਆਪਣਾ ਬੱਚੇ ਸਮਝਦੇ ਆ। ਜੇ ਬੱਚੇ ਨਸ਼ਿਆਂ 'ਚ ਲੱਗੇ ਤਾਂ ਕੌਣ ਕਮਾਊਗਾ ਤੇ ਵੋਟਾਂ ਕੌਣ ਪਾਊਗਾ, ਕਿਹਦੇ ਕੋਲ ਵੋਟਾਂ ਮੰਗਣਗੇ ਲੀਡਰ? ਪਹਿਲੀਆਂ ਸਰਕਾਰਾਂ ਹੁੰਦੀਆਂ ਸੀ, ਜਿੰਨੇ ਵੀ ਉਹਨਾਂ ਦੇ ਖਜ਼ਾਨਾ ਮੰਤਰੀ ਆਏ, ਉਹਨਾਂ ਨੇ ਹਰ ਵਾਰੀ ਇਹੀ ਕਹਿਤਾ, ਯਾਰ ਕਾਂਗਰਸ ਖਜ਼ਾਨਾ ਖਾਲੀ ਕਰ ਗਈ। ਜੇ ਕਾਂਗਰਸ ਆ ਗਈ ਤੇ ਉਹਨਾਂ ਨੇ ਕਹਿਣਾ ਜੀ ਆਹ ਲਓ ਜੀ ਬੀਜੇਪੀ ਅਕਾਲੀ ਖਜ਼ਾਨਾ ਖਾਲੀ ਕਰ ਗਏ। ਤਾਂ ਤੁਸੀਂ ਸਾਰੇ ਮੇਰੇ ਭੈਣ ਭਰਾ ਬੈਠੇ ਹੋ, ਕਦੀ ਕਿਸੇ ਨੇ ਅਖਬਾਰ ਵਿੱਚ ਜਾਂ ਕਿਸੇ ਦੇ ਭਾਸ਼ਣ ਵਿੱਚ ਸੁਣਿਆ ਹੋਵੇ ਵੀ ਸਾਡੀ ਸਰਕਾਰ ਨੇ ਕਿਹਾ ਖਜ਼ਾਨਾ ਖਾਲੀ ਹੈ? ਉਹਨਾਂ ਨੇ ਕਹਿਣਾ ਬਹੁਤ ਹੀ ਖਜ਼ਾਨੇ 'ਚ ਪੈਸੇ। ਯੁੱਧ ਨਸ਼ਿਆਂ ਵਿਰੁੱਧ ਕਿਉਂ ਕਰਨਾ ਪਿਆ? ਕਿਉਂਕਿ ਲੋਕ ਆਪਾਂ ਰੋਟੀ ਤੋਂ ਦੋ ਤਿੰਨ ਦਿਨ ਚਾਰ ਦਿਨ ਰਹਿ ਸਕਦੇ ਹਾਂ, ਰੋਟੀ ਸਾਨੂੰ ਦੋ ਦਿਨ ਨਾ ਮਿਲੇ ਤਾਂ ਵੀ ਆਪਾਂ ਜੀਂਦੇ ਰਹਿ ਲਾਂਗੇ, ਤਿੰਨ ਦਿਨ ਨਾ ਮਿਲੇ ਤਾਂ ਵੀ ਰਹਿ ਲਾਂਗੇ। ਨਸ਼ਾ ਇੱਕ ਘੰਟਾ ਨਾ ਨਾ ਮਿਲਿਆ ਤਾਂ ਬਿਲਕ ਬਿਲਕ ਕੇ ਮਰਾਂਗੇ। ਜਦੋਂ ਨਸ਼ਾ ਮਿਲ ਨਹੀਂ ਮਿਲਦਾ, ਪੈਸੇ ਨਹੀਂ ਹੁੰਦੇ, ਫਿਰ ਉਹ ਕੀ ਕਰਦਾ? ਉਹ ਚੋਰੀਆਂ ਕਰਦਾ, ਆਪਣੇ ਭੈਣ ਭਰਾਵਾਂ ਨੂੰ ਕੁੱਟਦਾ, ਆਪਣੀ ਮਾਂ ਪਿਓ ਨੂੰ ਕੁੱਟਦਾ, ਕੁੱਟ ਕੇ ਪੈਸੇ ਖੜ ਕੇ ਕਦੇ ਸਿਲੰਡਰ ਵੇਚਦਾ ਤੇ ਕਦੇ ਕੁਛ ਵੇਚਦਾ ਤੇ ਆਪਣੇ ਨਸ਼ੇ ਦੀ ਪੂਰਤੀ ਕਰਦਾ। ਜਦੋਂ ਦੂਸਰੇ ਦਿਨ ਫੇਰ ਚੜ੍ਹਦਾ, ਫੇਰ ਉਸ ਤਰ੍ਹਾਂ ਹੀ ਕਰਦਾ। ਆ ਲੁੱਟਾਂ ਖੋਹਾਂ ਕਿਉਂ ਹੋ ਰਹੀਆਂ? ਇਸੇ ਕਰਕੇ ਹੋ ਰਹੀਆਂ ਕਿ ਲੋਕ ਨਸ਼ਿਆਂ ਦੀ ਗ੍ਰਸਤ ਵਿੱਚ ਹੋ ਗਏ ਆ। ਸਾਡੀ ਸਰਕਾਰ ਨੇ ਕਿੱਡਾ ਵੱਡਾ ਹਮਲਾ ਮਾਰਿਆ। ਅਗਰ ਕੋਈ ਨਸ਼ੇ ਦਾ ਆਦੀ ਹੈਗਾ ਪਿੰਡ ਦੇ ਵਿੱਚ ਤਾਂ ਉਹਦੇ ਲਈ ਕੋਈ ਬੁਰੀ ਗੱਲ ਨਹੀਂ, ਸਾਡੀ ਸਰਕਾਰ ਉਹਨੂੰ ਇਲਾਜ ਕਰਾਉਣ ਲਈ ਫ੍ਰੀ ਖੜਦੀ ਹੈ, ਹਸਪਤਾਲਾਂ ਦੇ ਵਿੱਚ ਰੱਖਦੀ ਆ, ਪੂਰਾ ਉਹਨਾਂ ਦਾ ਖਾਣ ਪੀਣ ਦਾ ਖਿਆਲ ਰੱਖਦੀ ਆ, ਚੰਗਾ ਉਹਨਾਂ ਨੂੰ ਖਿਲਾਉਂਦੀ ਆ ਕਿ ਚੰਗੀ ਉਹਨਾਂ ਦੀ ਸਿਹਤ ਰਵੇ ਤੇ ਉਹ ਨਸ਼ੇ ਤੋਂ ਰਹਿਤ ਹੋ ਕੇ ਆਪਣੇ ਮੁੜ ਕੇ ਪਿੰਡ 'ਚ ਆ ਸਕਦੇ ਆ। ਜੇ ਕੋਈ ਵੇਚਦਾ ਹੈ ਤਾਂ ਉਹਦੇ ਲਈ ਤਾਂ ਬਹੁਤ ਹੀ ਬੁਰੀ ਗੱਲ ਆ। ਸਾਨੂੰ ਕਿਸੇ ਵੀ ਪਿੰਡ ਦੇ ਬੰਦੇ ਨੂੰ ਨਾ ਤਾਂ ਉਹਦੀ ਜ਼ਮਾਨਤ ਕਰਾਉਣੀ ਚਾਹੀਦੀ ਆ ਤੇ ਨਾ ਜ਼ਮਾਨਤ ਹੋਣ ਦੇਣੀ ਚਾਹੀਦੀ ਆ ਕੋਈ ਜਿਹੜਾ ਨਸ਼ੇ ਕਰਦਾ ਹੈ। ਤੇ ਨਸ਼ਿਆਂ ਵਾਲੇ ਸਾਡੇ ਹੌਲੀ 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 ਸਾਡੇ ਜਿਹੜਾ ਸਮਾਜ ਨੂੰ ਆ, ਸਮਾਜ ਦੀ ਜਵਾਨੀ ਨੂੰ ਖਵਾ ਰਹੇ ਆ। ਟਾਈਮ ਥੋੜ੍ਹੇ ਬੁਲਾਰੇ ਬਹੁਤ ਆ, ਕਹਿ ਤਾਂ ਬੜਾ ਕੁਝ ਸਕਦਾ ਨਸ਼ਿਆਂ ਬਾਰੇ, ਪਰ ਮੈਂ ਇੱਥੇ ਹੀ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਵਿਕਾਸ ਦੇ ਮਸੀਹਾ ਬਣ ਗਏ ਤੁਹਾਡੇ ਹੀ ਦੁਆਰਾ ਚੁਣੇ ਹੋਏ ਸਰਦਾਰ ਜਗਮੋਹਨ ਸਿੰਘ ਬੱਬੂ ਜੀ ਦੇ ਲੱਖ ਦੇ ਜਿਗਰ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਨੇ ਆਪਣੇ ਇਲਾਕੇ ਵਿੱਚ ਵੀਹ ਕਰੋੜ ਰੁਪਈਆ ਲਿਆਂਦਾ, ਕਿਉਂਕਿ ਇਹ ਨਸ਼ੇ ਛੱਡਣਗੇ ਜਾਣਗੇ ਕਿੱਥੇ ਬੰਦੇ? ਖੇਲਾਂ ਵਾਸਤੇ ਮੈਦਾਨ ਬਣਾਉਣ ਲਈ ਲੋਕਾਂ ਨੂੰ ਕਿੰਨੇ ਮੈਦਾਨ ਬਣਾ ਕੇ ਦੇਣ ਲੱਗੇ ਆ ਕਿ ਤਾਂ ਕਿ ਬੱਚਿਆਂ ਦਾ ਨਸ਼ਿਆਂ ਤੋਂ ਖਿਆਲ ਬਚ ਕੇ ਉੱਧਰ ਉੱਧਰ ਜਾ ਖੇਲਾਂ ਵਾਲੇ ਲੱਗਣ, ਕੋਈ ਕਬੱਡੀ ਖੇਲੇ, ਕੋਈ ਫੁੱਟਬਾਲ ਖੇਲੇ, ਕੋਈ ਕੁਛ ਖੇਲੇ, ਘੱਟੋ ਘੱਟ ਉਹਦਾ ਦਿਮਾਗ ਤਾਂ ਉਸ ਪਾਸੇ ਲੱਗੇਗਾ। ਸਾਡੀ ਸਰਕਾਰ ਇੰਨਾ ਜ਼ਿਆਦਾ ਜ਼ੋਰ ਲਾ ਰਹੀ ਆ, ਸਾਡੇ ਐਮਐਲਏ ਸਾਹਿਬ ਪਿੰਡ ਪਿੰਡ ਜਾ ਕੇ ਰੌਲਾ ਰੌਲਾ ਪਾ ਰਹੇ ਆ ਵੀ ਤੁਸੀਂ ਕਿਸੇ ਨੂੰ ਨਾ ਦੱਸੋ, ਮੇਰੇ ਫੋਨ ਤੇ ਕਿਤੇ ਫੋਨ ਕਰ ਦਿਓ। ਜੇ ਕੋਈ ਬੰਦਾ ਨਸ਼ਾ ਕਰਦਾ ਹੈ ਤਾਂ ਵੀ ਉਹਦਾ ਕਰੋ, ਜੇ ਕੋਈ ਵੇਚਦਾ ਹੈ ਤਾਂ ਵੀ ਕਰੋ। ਸਾਡਾ ਸਾਰਿਆਂ ਦਾ ਇਹ ਸਹਿਯੋਗ ਬਣਦਾ ਹੈ ਕਿ ਆਪਾਂ ਜਿੰਨੇ ਵੀ ਬੰਦੇ ਨਸ਼ੇ ਕਰਦੇ ਆ ਉਹਨਾਂ ਨੂੰ ਇਸ ਗੱਲ ਤੋਂ ਜਾਗਰੂਕ ਕਰਾਈਏ ਕਿ ਨਸ਼ਾ ਜਿਹੜਾ ਇੱਕ ਜਵਾਨੀ ਲਈ ਬਹੁਤ ਮਾੜਾ। ਮੈਂ ਇੰਨਾ ਹੀ ਕਹਿੰਦਾ ਹੋਇਆ ਖਿਮਾ ਜਾਚਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਜਣ ਸਰਦਾਰ ਕਰਮਜੀਤ ਸਿੰਘ ਘੁੰਮਣ MLA ਸਾਹਿਬ, ਉਹਨਾਂ ਦਾ ਆਉਣ ਦਾ ਬਹੁਤ ਬਹੁਤ ਸਵਾਗਤ ਹੈ। ਇਹ ਜੋ ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹਦੇ ਸੰਬੰਧ ਵਿੱਚ ਤੁਹਾਨੂੰ ਕਾਫੀ ਵਿਸਤਾਰ ਵਿੱਚ ਬੁਲਾਰਿਆਂ ਨੇ ਦੱਸਿਆ ਕਿ ਹਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਤੁਹਾਡੇ ਨਾਲ ਲਾਰਾ ਲਾਉਂਦੀਆਂ ਰਹੀਆਂ ਕਿ ਅਸੀਂ ਇਹ ਨਸ਼ੇ ਤੋਂ ਪੰਜਾਬ ਨੂੰ ਮੁਕਤ ਕਰਾਂਗੇ, ਪਰ ਇਹ ਵੱਡਾ ਕੋਹੜ ਸਾਡੇ ਤੋਂ ਨਹੀਂ ਮੁੱਕਿਆ, ਕਿਸੇ ਵੀ ਸਰਕਾਰ ਤੋਂ ਨਹੀਂ ਮੁੱਕਿਆ। ਪਰ ਇਹ ਸਰਦਾਰ ਭਗਵੰਤ ਸਿੰਘ ਜੀ ਆਪਣੇ ਸੀਐਮ ਸਾਹਿਬ ਨੇ ਇਸ ਤੇ ਉਪਰਾਲਾ ਕੀਤਾ ਔਰ ਇਸ ਨੂੰ ਬਹੁਤ ਵੱਡੇ ਬਹੁਤ ਵੱਡੇ ਤੌਰ ਤੇ ਠੱਲ ਪਾਈ ਔਰ ਜਿਹੜੇ ਵੱਡੇ ਵੱਡੇ ਇਸ ਦੇ ਸਰਗਨਾ ਸੀ ਉਹਨਾਂ ਨੂੰ ਨੱਥ ਪਾਈ। ਸੋ ਉਹਨਾਂ ਦਾ ਇਹ ਉਪਰਾਲਾ ਨਾਲ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਬਹੁਤ ਵੱਡਾ ਇੱਕ ਫਾਇਦਾ ਹੋਵੇਗਾ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਇਸ ਤੋਂ ਬਚਾਇਆ ਜਾ ਸਕਿਆ ਗਿਆ। ਕਿਉਂਕਿ ਅਸੀਂ ਸੁਣਦੇ ਆਉਂਦੇ ਸੀ ਵੀ ਅਸੀਂ ਨਸ਼ਾ ਇਸ ਸਰਕਾਰ ਨੇ ਖਤਮ ਕਰ ਦੇਣਾ, ਇਸ ਸਰਕਾਰ ਨੇ ਖਤਮ ਕਰ ਦੇਣਾ, ਪਰ ਕਿਸੇ ਤੋਂ ਵੀ ਨਹੀਂ ਇਹ ਹੋਇਆ। ਸੋ ਅਸੀਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਨੂੰ ਬਹੁਤ ਢੰਗ ਨਾਲ ਠੱਲ ਪਾਇਆ। ਤੋ ਇਹਨਾਂ ਇਸ ਇਹਨਾਂ ਸ਼ਬਦਾਂ ਦਾ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਕਾਰ ਦਾ ਕਿ ਉਹਨਾਂ ਨੇ ਇਸ ਤੇ ਬਹੁਤ ਵੱਡਾ ਉਪਰਾਲਾ ਕਰਕੇ ਇਸ ਦੀ ਇੱਕ ਠੱਲ ਪਾਉਣ ਦੀ ਕੋਸ਼ਿਸ਼ ਆ ਔਰ ਜਾਰੀ ਰਹੇਗੀ। ਔਰ ਇੱਕ ਮੈਨੂੰ ਗੱਲ ਬਹੁਤ ਯਾਦ ਹੈ, ਅਸੀਂ ਕਿਸੇ ਦੀ ਸਿਫਾਰਸ਼ ਤੇ ਇਸ ਮਸਲੇ 'ਤੇ ਗਏ ਤੇ ਸਾਨੂੰ ਐਮਐਲਏ ਸਾਹਿਬ ਨੇ ਕਿਹਾ, ਹੋਰ ਜੋ ਮਰਜ਼ੀ ਕਰਵਾ ਲਓ, ਸਾਡੇ ਕੋਲ ਇਹ ਕੰਮ ਨਾ ਹੋਣਾ ਤੇ ਨਾ ਇਸ ਵਾਸਤੇ ਸਾਡੇ ਕੋਲ ਆਇਓ। ਉਸ ਗੱਲ ਦਾ ਦੁੱਖ ਤਾਂ ਲੱਗਾ, ਪਰ ਖੁਸ਼ੀ ਬਹੁਤ ਹੋਈ ਬਾਅਦ ਵਿੱਚ, ਕਿਉਂਕਿ ਜੇ ਇਹਨਾਂ ਨੇ ਇੰਨੇ ਕੋਰੇ ਹੋ ਕੇ ਜਵਾਬ ਦਿੱਤਾ, ਇਸ ਕਰਕੇ ਹੀ ਦਿੱਤਾ ਕਿ ਇਹ ਇਹ ਨਸ਼ੇ ਨੂੰ ਅਸੀਂ ਪੰਜਾਬ ਤੋਂ ਮੁਕਤ ਕਰਨਾ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਰਕਾਰ ਦਾ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਜੀ ਕੀ ਫਤਿਹ।
ਸਾਰੇ ਸਾਥੀ ਸੰਧੂ ਸਾਹਿਬ ਤੇ ਦਸੂਹੇ ਤੋਂ ਐਮਸੀ ਸਾਹਿਬ ਅਤੇ ਹੋਰ ਵੀ ਕਈ ਸੱਜਣ ਉਹਨਾਂ ਦੇ ਨਾਲ ਪਹੁੰਚੇ ਨੇ, ਜਿਨ੍ਹਾਂ ਵਿੱਚ ਮੈਂ।
ਬਹੁਤ ਸਤਿਕਾਰਯੋਗ ਇਸ ਪਿੰਡ ਦੇ ਪੰਚਾਇਤ ਦੇ ਸਾਰੇ ਹੀ ਮੈਂਬਰ ਪੰਚਾਇਤ ਸਾਹਿਬਾਨ, ਬਹੁਤ ਸਤਿਕਾਰਯੋਗ ਸਾਬਕਾ ਸਰਪੰਚ ਸਾਹਿਬ, ਇਸ ਪਿੰਡ ਦੇ ਲੰਬੜਦਾਰ ਸਾਹਿਬਾਨ, ਸਾਡੀ ਆਮ ਆਦਮੀ ਪਾਰਟੀ ਦੇ ਇਸ ਪਿੰਡ ਦੀ ਛੋਟੀ ਜਿਹੀ ਜਿਹੜੀ ਟੀਮ ਹੈ ਉਹਦੇ ਸਾਰੇ ਹੀ ਮੈਂਬਰ, ਬਹੁਤ ਸਤਿਕਾਰਯੋਗ ਚੇਅਰਮੈਨ ਮਾਰਕੀਟ। ਕੋਈ ਨਸ਼ਾ ਨਹੀਂ ਵੇਚਦਾ ਸਾਨੂੰ ਪਤਾ। ਤੇ ਪੁਲਿਸ ਵਾਲਾ ਇਹ ਕਹੇ ਕਿ ਕੋਈ ਗੱਲ ਨਹੀਂ, ਤੁਸੀਂ ਨਹੀਂ ਮੈਨੂੰ ਦੱਸਣਾ, ਤੁਸੀਂ ਘੱਟੋ ਘੱਟ ਘਰ ਹੀ ਦੱਸ ਦਿਓ ਮੈਨੂੰ, ਮੈਂ ਆਪਣੇ ਆਪ ਜਾਊਂਗਾ ਉਹਨਾਂ ਦੇ ਘਰ ਦੇ ਵਿੱਚ। ਤੇ ਪੁਲਿਸ ਵਾਲੇ ਦੇ ਉਹ ਸਰਪੰਚ ਸਾਹਿਬ ਸ਼ਰਾਬੀ ਹਾਲਾਤ ਦੇ ਵਿੱਚ ਚਪੇੜਾਂ ਮਾਰ ਦੇਣ, ਉਹਦੀ ਪੱਗ ਲਾਹ ਦੇਣ, ਉਹਦੀ ਵਰਦੀ ਪਾੜ ਦੇਣ, ਤੇ ਚਿੱਟਾ ਕਿੱਥੋਂ ਬੰਦ ਹੋ ਜੂ ਪਿੰਡ ਦੇ ਵਿੱਚ?
ਜੇ ਪਿੰਡ ਦਾ ਮੋਹਤਬਾਰ ਹੀ ਇਹ ਕੰਮ ਕਰੂ ਤੇ ਫਿਰ ਆਪਾਂ ਕਿੱਦਾਂ ਇਹ ਗੱਲ ਸਮਝ ਸਕਦੇ ਆ ਕਿ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋ ਜਾਊ? ਜੇ ਮੈਂ ਹੀ ਨਸ਼ਾ ਵਿਕਾਉਣ ਲੱਗ ਪਿਆ ਹਲਕੇ ਦੇ ਵਿੱਚ, ਤੇ ਮੇਰੇ ਐਮਐਲਏ ਬਣਨ ਦਾ ਕੀ ਫਾਇਦਾ? ਫਿਰ ਕੀ ਫਾਇਦਾ ਵੋਟਾਂ ਮੰਗੀਆਂ ਦਾ, ਵੋਟਾਂ ਤੁਹਾਡੇ ਪਾਉਣ ਦਾ, ਹਰਦੂ ਰਾਮ ਦੇ ਆਪਣੇ ਵੋਟਾਂ ਪਾਉਣ ਦਾ, ਜੇ ਅਸੀਂ ਨਸ਼ੇ ਵੇਚਣ ਵਾਲਿਆਂ ਦਾ ਸਾਥ ਦੇਵਾਂਗੇ? ਪਿੰਡ ਦਾ ਜਿਹੜਾ ਮੁਖੀ ਜੇ ਕਹੇ ਕਿ ਬਈ ਮੈਂ ਸਾਥ ਨਹੀਂ ਦੇਣਾ, ਮੈਂ ਤਾਂ ਤੈਨੂੰ ਪਿੰਡ ਦੇ ਵਿੱਚ ਨਹੀਂ ਵੜਨ ਦੇਣਾ, ਤੇ ਜੇ ਪੁਲਿਸ ਵਾਲੇ ਕਾਰਵਾਈ ਕਰਦੇ ਆ ਤਾਂ ਫਿਰ ਵੀ ਪੁਲਿਸ ਵਾਲੇ ਬੁਰੇ ਆ। ਜੇ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ, ਜੇ ਪੁਲਿਸ ਇੱਕ ਸੌ ਬਾਰਾਂ ਦੀ ਕਾਲ ਤੇ ਨਹੀਂ ਜਾਂਦੀ, ਤੇ ਫਿਰ ਤੁਸੀਂ ਕਹਿਣਾ ਪੁਲਿਸ ਵਾਲਿਆਂ ਨੇ ਕਾਰਵਾਈ ਕੋਈ ਨਹੀਂ ਕੀਤੀ। ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹ ਵਿਚਾਰੇ ਨੇ ਕਿਤੇ ਵੀਡੀਓ ਬਣਾ ਲਈ ਪੁਲਿਸ ਨੇ।